ਮੈਂ ਤਾਂ ਵਧਾਈ ਦੇਣਾ ਚਾਹੂੰਗਾ ਇਸ ਇਸ ਪਿੰਡ ਦੇ ਸਾਰੇ ਮੁੰਡਿਆਂ ਨੂੰ, ਸਰਪੰਚ ਸਾਹਿਬ ਨੂੰ। ਕੋਈ ਸਿਆਸਤ ਨਹੀਂ ਹੋ ਰਹੀ, ਸਾਰੇ ਬਹੁਤ ਦਿਲੋਂ ਪਿੰਡ ਦੇ ਕੰਮਾਂ 'ਚ ਸਾਰੇ ਵੱਧ ਚੜ੍ਹ ਕੇ ਲੱਗੇ ਹੋਏ ਆ ਤੇ ਇਹ ਇਹਨਾਂ ਦਾ ਬੜੱਪਣ ਹੈ ਵੀ ਇਹ ਮੈਨੂੰ ਇੰਨਾ ਮਾਣ ਦਿੰਦੇ ਆ। ਅਹ ਮੈਂ ਕੋਈ ਅੱਜ ਕੋਈ ਧੰਨਵਾਦ ਦਾ ਹੱਕਦਾਰ ਨਹੀਂ ਹੈ, ਮੇਰਾ ਆਪਣਾ ਘਰ ਹੈ, ਮੇਰਾ ਆਪਦਾ ਪਿੰਡ ਹੈ, ਪਿੰਡ ਤੋਂ ਉੱਤੇ ਕੁਝ ਵੀ ਨਹੀਂਗਾ ਮੇਰੇ ਲਈ।
ਜੀ।
ਸੋ ਅੱਜ ਨਹੀਂ ਕੱਲ ਨਹੀਂ, ਜਦੋਂ ਵੀ ਅਸੀਂ ਸਾਰੇ ਸਾਰੇ ਜਿਵੇਂ ਬਾਕੀ ਮੁੰਡੇ ਨੇ ਉਵੇਂ ਹੀ ਮੈਂ, ਜਿੱਥੇ ਮੇਰੀ ਹਾਜ਼ਰੀ ਦੀ ਲੋੜ ਆ ਅਸੀਂ ਹਮੇਸ਼ਾ ਖੜੇ ਆ। ਅਸੀਂ ਚਾਹੁੰਦੇ ਆ ਕਿ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ, ਸਾਰੀਆਂ ਚੀਜ਼ਾਂ ਦਾ ਇਸੇ ਤਰ੍ਹਾਂ ਕੰਮ ਵਧੀਆ ਹੁੰਦਾ ਰਹੇ, ਟੂਰਨਾਮੈਂਟ ਹੁੰਦੇ ਰਹਿਣ ਔਰ ਅਸੀਂ ਸਾਰੇ ਹਮੇਸ਼ਾ ਰਲ ਮਿਲ ਕੇ ਸਾਰੇ ਭਰਾ, ਸਾਰੇ ਭਰਾ ਹੀ ਨੇ ਅਸੀਂ, ਅਹ ਇਕੱਠਿਆਂ ਨੇ ਰਲ ਕੇ ਹੋਰ ਕੋਸ਼ਿਸ਼ ਕਰਾਂਗੇ ਕਿ ਹੋਰ ਵਧੀਆ ਟੂਰਨਾਮੈਂਟ ਹੁੰਦੇ ਰਹਿਣ, ਹੋਰ ਐਕਟੀਵਿਟੀਜ਼ ਹੁੰਦੀਆਂ ਰਹਿਣ, ਜਿੰਨੀ ਕੁ ਕੋਸ਼ਿਸ਼ ਮੈਂ ਕਰ ਸਕਦਾ। ਬਾਕੀ ਅਸੀਂ ਬੜੇ ਖੁਸ਼ ਨਸੀਬ ਹਾਂ, ਇੱਥੇ ਕੋਈ ਐਮਐਲਏ ਸਾਹਿਬ ਬੜੀ ਹੈਲਪ ਕਰ ਰਹੇ ਆ ਸਾਰਿਆਂ ਦੀ, ਸਰਪੰਚ ਸਾਡਾ ਪਿਆਰਾ ਵੀਰ, ਸਾਰੇ ਮਤਲਬ ਪਿੰਡ 'ਚ ਕੋਈ ਉਹੋ ਜਿਹੀ ਸਿਆਸਤਬਾਜ਼ੀ ਹੈ ਹੀ ਨਹੀਂਗੀ।
ਜੀ।
ਜਿਹੜਾ ਮੌਜੂਦਾ ਸਰਪੰਚ ਆ ਉਹ ਵੀ ਨਾਲ ਆ, ਜਿਹੜੇ ਪਹਿਲਾਂ ਉਹ ਵੀ ਸਾਰੇ ਨਾਲ ਆ, ਸਾਰਾ ਪਰਿਵਾਰ ਹੈ, ਪਿੰਡ ਨਹੀਂ ਇੱਕ ਪਰਿਵਾਰ ਦੇ ਤਰ੍ਹਾਂ ਅਸੀਂ ਸਾਰੇ ਅਸੀਂ ਚਾਹੁੰਦੇ ਹਾਂ ਕਿ ਨਗਰ ਦਾ ਬਸ ਭਲਾ ਹੋਣਾ ਚਾਹੀਦਾ।
ਜੀ।
ਸਾਡੀ ਇੰਨੀ ਕੀ ਕੋਸ਼ਿਸ਼।
ਭੁੱਲਰ ਸਾਹਿਬ, ਛੋਟੇ ਹੁੰਦੇ ਤੁਸੀਂ ਇੱਥੇ ਖੇਡਦੇ ਰਹੇ ਹੋ ਇਸੇ ਪਿੰਡ ਦੇ ਵਿੱਚ, ਇਸੇ ਗਰਾਊਂਡ ਦੇ ਵਿੱਚ। ਅੱਜ ਤੁਸੀਂ ਸੁਪਰਸਟਾਰ ਬਣ ਗਏ ਹੋ, ਪੂਰੀ ਦੁਨੀਆ ਦੇ ਵਿੱਚ ਨਾਮ ਹੈ। ਅੱਜ ਪਿੰਡ ਪਹੁੰਚੇ ਹੋ, ਉਦੋਂ ਦਾ ਤੇ ਹੁਣ ਦਾ ਕਿੰਨਾ ਕੁ ਅੰਤਰ ਹੈ?
ਮੈਨੂੰ ਅੱਗੇ ਐਮਐਲਏ ਸਾਹਿਬ ਨੇ ਪੁੱਛਿਆ ਵੀ ਤੁਸੀਂ ਕਦੋਂ ਆਉਂਦੇ ਹੋ, ਮੈਂ ਅਜੇ ਪੰਦਰਾਂ ਦਿਨ ਪਹਿਲਾਂ ਹੀ ਆਇਆ ਤਾਂ ਮੈਂ ਆਉਂਦਾ ਰਹਿਣਾ ਪਿੰਡ, ਇਹ ਆਪਦਾ ਘਰ ਆ ਮੇਰਾ।
ਪਿੰਡ ਵੀ ਤੁਸੀਂ ਘਰ ਪਾ ਰਹੇ ਹੋ।
ਸੋ ਇੱਥੇ ਇਹ ਅੱਜ ਇਹ ਟੂਰਨਾਮੈਂਟ ਹੈ, ਇਹ ਸਾਨੂੰ ਖੁਸ਼ੀ, ਅੱਜ ਅਸੀਂ ਇੱਕ ਰੌਣਕ ਦੇ ਤੌਰ ਤੇ ਆਏ ਆ, ਪਰ ਇਹ ਇੱਥੇ ਆਉਂਦੇ ਹੀ ਰਹਿੰਦੇ ਆ।
ਤੁਸੀਂ ਗੱਲ ਰੌਣਕ ਦੀ ਕੀਤੀ ਹੈ, ਰੌਣਕ ਨੂੰ ਥੋੜਾ ਹੋਰ ਵਧਾ ਦਈਏ ਇੱਕ ਸਥਾਈ ਅੰਤਰ।
ਔਰ ਮੈਂ ਹਮੇਸ਼ਾ ਪਿੰਡ ਆਪਾਂ ਮਾਈਕ ਲੈ ਕੇ ਤੇ ਉਹ ਤੁਸੀਂ ਰਿਕਾਰਡ ਕਰ ਲਿਓ, ਬਾਈਕ ਗਾਉਣਾ ਤਾਂ ਹਾਂ, ਗਾਏ ਬਿਨਾ ਕਿੱਥੇ ਜਾਣ ਦੇਣਾ ਤੁਸੀਂ।
ਜੀ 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 ਜੀ, ਧੰਨਵਾਦ।
ਬਹੁਤ ਬਹੁਤ ਮੁਬਾਰਕਾਂ। ਸਾਡਾ ਪਿਆਰਾ ਵੀਰ ਸਰਦਾਰ ਜਰਨੈਲ ਸਿੰਘ ਸਰਪੰਚ ਬਹੁਤ ਮਿਹਨਤ ਕਰ ਰਿਹਾ, ਬੜੀ ਖੁਸ਼ੀ ਹੈ। ਇੱਕ ਜ਼ੋਰਦਾਰ ਤਾੜੀਆਂ ਸਰਪੰਚ ਦੇ ਲਈ। ਵੈਸੇ ਤਾਂ ਸਾਰੇ ਮਿਹਨਤ ਕਰ ਰਹੇ, ਪਰ ਜਦੋਂ ਮੋਢੀ ਅੱਗੇ ਲੱਗ ਕੇ ਇਹੋ ਜਿਹੇ ਕੰਮਾਂ ਦੇ ਲਈ ਅੱਗੇ ਲੱਗਦਾ ਤਾਂ ਆਪਣੇ ਆਪ ਹੀ ਸਾਰੇ ਜਿੰਦਾਬਾਦ ਕਰਦੇ ਆ। ਸੋ ਸਾਰੇ ਨਾਲ ਆ ਸਾਡੇ ਭਰਾ ਦੇ ਔਰ ਐਮਐਲਏ ਸਾਹਿਬ ਦੇ ਲਈ ਬਹੁਤ ਬਹੁਤ। ਮੈਂ ਹੁਣੇ ਮੇਰੇ ਸਾਹਮਣੇ ਚਾਰ ਲੱਖ ਦਾ ਚੈੱਕ ਇਹਨਾਂ ਨੇ ਹੁਣੇ ਹੀ ਕੱਟਿਆ। ਸੋ ਬੜਾ ਧੰਨਵਾਦ ਸਰਪੰਚ ਐਮਐਲਏ ਸਾਹਿਬ, ਇਸੇ ਤਰ੍ਹਾਂ ਤੁਸੀਂ ਪਿੰਡ ਦੇ ਕੰਮਾਂ ਲਈ, ਅਸੀਂ ਸਾਡਾ ਸਾਰਾ ਪਿੰਡ ਤੁਹਾਡੇ ਨਾਲ ਆ। ਜਦੋਂ ਮੈਂ ਕਹਿੰਦਾ ਕਿ ਭਲੇ ਦੇ ਕੰਮ ਤੇ ਕੋਈ ਸਿਆਸਤ ਨਹੀਂ, ਅਸੀਂ ਚਾਹੁੰਦੇ ਹਾਂ ਕਿ ਪਿੰਡ ਦਾ ਭਲਾ ਹੋਵੇ, ਪਿੰਡ ਦੇ ਜੀਆਂ ਦਾ ਭਲਾ ਹੋਵੇ। ਔਰ ਇਹ ਮੈਂ ਆਪਦੇ ਪਿੰਡ ਤੋਂ ਹਮੇਸ਼ਾ ਜਵਾਬ ਦੇਣ ਦੀ ਕੋਈ ਗੱਲ ਨਹੀਂ, ਜਿੱਥੇ ਮੈਨੂੰ ਖੜਾਓਗੇ, ਜਿੱਥੇ ਬੁਲਾਓਗੇ, ਮੈਂ ਹਰ ਦਿਨ ਹਾਜ਼ਰ ਹਾਂ। ਕੋਈ ਪਿੰਡ ਤੋਂ ਉੱਤੇ ਆਪਣੇ ਲਈ ਕੁਛ ਨਹੀਂ। ਮੈਂ ਤੁਹਾਨੂੰ ਇੱਕ ਗਾਣਾ ਸੁਣਾਉਣਾ, ਮੈਨੂੰ ਬਾਹਲੀਆਂ ਸਿਆਣੀਆਂ ਗੱਲਾਂ ਨਹੀਂ ਆਉਂਦੀਆਂ, ਬਸ ਮੈਂ ਇਹਨਾਂ ਤੁਹਾਨੂੰ ਕਹਿਣਾ ਵੀ ਮੈਂ ਤੁਹਾਡੇ ਨਾਲ ਹਾਂ ਤੇ ਤੁਸੀਂ ਮੇਰੇ ਨਾਲ ਹਮੇਸ਼ਾ। ਉਹ ਉਹ ਛੋਟੇ ਹੁੰਦੇ ਤੋਂ, ਅੱਜ ਤੋਂ ਨਹੀਂ। ਉਹ ਮੈਂ ਜਿੰਨੇ ਵੀ ਇੱਥੇ ਮੇਲੇ ਨੇ ਇਹਨਾਂ ਪਹਿਲਾਂ ਸਭ ਤੋਂ ਪਹਿਲਾਂ ਇੱਥੇ ਗਾਇਆ ਮੇਲਿਆਂ ਤੇ, ਫਿਰ ਫਿਰ ਹੀ ਬੰਦਾ ਪਹਿਲਾਂ ਪਿੰਡ 'ਚ ਸਾਰਿਆਂ ਦਾ ਆਸ਼ੀਰਵਾਦ ਮਿਲਿਆ, ਫਿਰ ਹੌਲੀ ਹੌਲੀ। ਸੋ ਇਹ ਸਭ ਅਹ ਸਾਡੇ ਦਾਦਾ ਜੀ ਸਰਦਾਰ ਜੋਗਿੰਦਰ ਸਿੰਘ ਭਲਵਾਨ, ਉਹਨਾਂ ਦਾ ਪਰਿਵਾਰ ਸਾਰਾ, ਅਸੀਂ ਸਾਰੇ ਤੁਹਾਡੇ ਨਾਲ ਆ, ਤੁਸੀਂ ਸਾਡੇ ਨਾਲ। ਇਸੇ ਤਰ੍ਹਾਂ ਪਿਆਰ ਬਣਿਆ ਰਹੇ ਔਰ ਆਪਾਂ ਸਾਰਿਆਂ ਨੇ ਇਹੀ ਕੋਸ਼ਿਸ਼ ਕਰਨੀ ਆ ਵੀ ਆਪਾਂ ਸਿਆਸਤ ਤੋਂ ਉੱਤੇ ਉੱਠ ਕੇ ਪਿੰਡ ਦੇ ਲਈ ਸਾਰੇ ਜਣੇ ਇਕਜੁੱਟ ਹੋਈਏ ਔਰ ਪਿੰਡ ਦੀਆਂ ਜਿਹੜੀਆਂ ਵੀ ਕੰਮ ਜਿੱਥੇ ਕਿਤੇ ਮੇਰੀ ਲੋੜ ਪੈਂਦੀ ਹੈ, ਮੇਰੇ ਮੇਰੀ ਹਾਜ਼ਰੀ ਸਰਪੰਚ ਸਾਹਿਬ ਬਿਨਾਂ ਪੁੱਛੇ ਲਾ ਦਿਆ ਕਰੋ, ਕੋਈ ਚੱਕਰ ਨਹੀਂ, ਜਿੱਥੇ ਕਹੋਗੇ ਆਪਾਂ ਖੜੇ ਹਾਂ। ਤੇ ਇੱਕ ਗਾਣਾ ਮੈਂ ਤੁਹਾਨੂੰ ਡਾਇਮੰਡ ਹੀ ਸੁਣਾ ਦਿੰਦੇ ਆ, ਉਸ ਤੋਂ ਬਾਅਦ ਫਿਰ ਤੁਸੀਂ, ਮੈਚ ਬੜਾ ਸੋਹਣਾ ਚੱਲ ਰਿਹਾ। ਅੱਜ ਮੈਂ ਕੋਈ ਕਲਾਕਾਰ ਨਹੀਂ, ਆਪਦੇ ਘਰ 'ਚ ਕੋਈ ਸਟਾਰ ਨਹੀਂ ਹੁੰਦਾ। ਮੈਂ ਤੁਹਾਡਾ ਛੋਟਾ ਭਰਾ, ਤੁਹਾਡਾ ਬੱਚਾ, ਤੁਹਾਡਾ ਵੱਡਾ ਵੀਰ ਵੀ ਹੋਵੇ ਕਈਆਂ ਦਾ, ਬਸ ਇਹ ਆਪਦਾ ਪਰਿਵਾਰ ਆਪਣਾ ਸਾਰਾ। ਉਹ ਗਲੀਆਂ ਦੇ ਵਿੱਚ ਹਮਰ ਕੂਕਦੀ, ਅਸਲੇ ਪਾਉਣ ਪਟਾਕੇ ਨੀ, ਮੌਜ਼ਰਾਂ ਵਰਗੇ ਕਿੱਥੇ ਦੱਬਦੇ ਵੱਡੇ ਘਰਾਂ ਦੇ ਕਾਕੇ ਨੀ। ਚੜ੍ਹਦੇ ਸਿਆਲ ਦੀ ਡੇਟ ਮੈਰਿਜ ਦੀ ਕਾਲਾ ਉੱਤੇ ਲਿਖਾਵਾਂਗੇ, ਸੁਰਖ ਬੁੱਲਾਂ ਚੋਂ ਹਾਂ ਜੇ ਕਰਦੇ ਸਾਰੇ ਸ਼ੌਕ ਪੁਗਾ ਦਾਂਗੇ। ਉਹ ਤੇਰੇ ਗੁੱਟ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ। ਗੁੱਟ ਨੂੰ ਕੜਾ ਸਰਦਾਰਨੀਏ, ਡਾਇਮੰਡ ਦੀ ਝਾਂਜਰ ਪਾ ਦਾਂਗੇ।
ਸਭ ਤੋਂ ਪਹਿਲਾਂ ਤਾਂ ਪਿੰਡ ਦੀ ਸਾਰੀ ਟੀਮ ਨੂੰ, ਸਾਡੇ ਛੋਟੇ ਭਰਾ ਨੂੰ, ਸਰਪੰਚ ਸਾਹਿਬ ਉਹਨਾਂ ਨੂੰ, ਔਰ ਸਾਡਾ ਛੋਟਾ ਭਰਾ ਗੁਰਨਾਮ ਅੱਜ ਆਦੇ ਪਿੰਡ 'ਚ ਹੀ ਹੈ। ਸਭ ਤੋਂ ਵੱਡੀ ਗੱਲ ਹੈ, ਬੰਦੇ ਨੂੰ ਹਮੇਸ਼ਾ ਆਦੀ ਜ਼ਮੀਨ ਨਾਲ ਜੁੜ ਕੇ ਰਹਿਣਾ ਚਾਹੀਦਾ। ਔਰ ਅੰਕਲ ਉਹਨਾਂ ਦਾ ਵੀ ਧੰਨਵਾਦ ਹੈ ਜਿਹੜੇ ਹਮੇਸ਼ਾ ਹੀ, ਚਲੋ ਗੁਰਨਾਮ ਤਾਂ ਸੁਪਰਸਟਾਰ ਬਣ ਗਿਆ, ਪਰ ਅੰਕਲ ਅੱਜ ਵੀ ਡਾਊਨ ਟੂ ਅਰਥ ਉਵੇਂ ਹੀ ਹੈ ਜਿਵੇਂ ਪਹਿਲਾਂ ਜ਼ਮੀਨ 'ਚ ਆਦਾ ਕੰਮ ਕਾਰ ਕਰਦੇ ਸੀ ਔਰ ਖੇਤੀ ਸੰਭਾਲਦੇ ਸੀ। ਇਸ ਗੱਲ ਦੀਆਂ ਸਾਰੇ ਪਿੰਡ ਨੂੰ ਮੁਬਾਰਕਬਾਦ ਔਰ ਇਹ ਟੂਰਨਾਮੈਂਟ ਦੀ ਵੀ ਸਾਰੇ ਪਿੰਡ ਨੂੰ ਮੁਬਾਰਕਬਾਦ, ਜਿਨ੍ਹਾਂ ਨੇ ਰਲ ਮਿਲ ਕੇ ਸਹਿਯੋਗ ਨਾਲ ਆਦੀਆਂ ਖੇਡਾਂ ਨੂੰ ਹੋਰ ਚੰਗਾ ਅ, ਤਰੀਕੇ ਨਾਲ ਅੱਗੇ ਲਿਜਾਣ ਦੀ ਕੋਸ਼ਿਸ਼ ਕੀਤੀ ਹੈ। ਔਰ ਮੇਰਾ ਫਰਜ਼ ਬਣਦਾ ਹੈ, ਮੇਰੇ ਤੋਂ ਇੱਕ ਅ, ਇਹਨਾਂ ਨੇ ਸਟੇਡੀਅਮ ਮੰਗਿਆ, ਅਗਲੀ ਵਾਰੀ ਤੋਂ ਪਹਿਲਾਂ ਪਹਿਲਾਂ ਇਹ ਸਟੇਡੀਅਮ ਕੰਪਲੀਟ ਹੋ ਜਾਊਗਾ। ਪਰ ਇੱਕ ਅੱਜ ਭਰਾ ਨੂੰ ਚੈੱਕ ਦੇ ਕੇ ਜਾਣਾ ਹੈ, ਹੈਪੀ ਕੋਲ ਚੈੱਕ ਫੜਾਈ, ਇੱਕ ਅੱਜ ਚੈੱਕ ਦੇ ਕੇ ਜਾਣਾ ਹੈ, ਕਿਉਂਕਿ ਜਦੋਂ ਆਉਂਦੇ ਆ ਕੁਛ ਨਾ ਕੁਛ ਦੇਣਾ ਫਰਜ਼ ਬਣਦਾ ਸਾਡਾ। ਵੀ ਜ਼ਿੰਦਗੀ ਇੱਕ ਵਾਰੀ ਮਿਲੀ ਹੈ ਬਸ, ਚਾਹੇ ਪੜ੍ਹ ਲਓ, ਚਾਹੇ ਗੇਮ ਕਰ ਲਓ, ਚਾਹੇ ਤੁਸੀਂ ਆਪਦੇ ਘਰ ਦੀ ਕਿਸੇ ਤਰੱਕੀ ਵੱਲ ਚਲੇ, ਪਰ ਇੱਕ ਨਸ਼ਾ ਛੱਡ ਕੇ ਜੋ ਮਰਜ਼ੀ ਕੰਮ ਕਰ ਲਓ, ਤੁਹਾਨੂੰ ਦੁਨੀਆ 'ਚ ਸਭ ਕੁਝ ਮਿਲ ਜੂਗਾ ਜੋ ਬੰਦਾ ਸੋਚ ਸਕਦਾ ਹੈ। ਜੇ ਗੁਰਨਾਮ ਵਰਗਾ ਛੋਟਾ ਭਰਾ ਦੁਨੀਆ 'ਚ ਚਮਕ ਸਕਦਾ ਤਾਂ ਸ਼ਾਇਦ ਕਮਾਲ ਦਾ ਕੋਈ ਵੀ ਬੱਚਾ ਚਮਕ ਸਕਦਾ। ਸੋ ਇਸ ਕਰਕੇ ਹਰ ਬੰਦੇ ਨੂੰ ਇੱਕੋ ਹੀ ਕੋਸ਼ਿਸ਼ ਕਰਨੀ ਚਾਹੀਦੀ, ਆਪਦੇ ਪਰਿਵਾਰ ਨੂੰ ਅੱਗੇ ਲਿਜਾਣ ਵਾਸਤੇ ਵੱਧ ਤੋਂ ਵੱਧ ਮਿਹਨਤ ਕਰਨੀ ਚਾਹੀਦੀ ਹੈ।
ਜੀ, ਧੰਨਵਾਦ।
ਧੰਨਵਾਦ।
ਮੈਂ ਤਾਂ ਸਭ ਨਾਲੋਂ ਪਹਿਲਾਂ ਜਿਵੇਂ ਅੱਗੇ ਸਟੇਜ ਤੇ ਵੀ ਇਹ ਗੱਲ ਬੋਲੀ ਸੀ ਕਿ ਜਦੋਂ ਬੰਦੇ ਦੇ ਘਰ ਪੈਸੇ ਆਉਣ ਲੱਗ ਜਾਣ ਤੇ ਕਿਸੇ ਨੂੰ ਆਪਦਾ ਕੰਮ ਛੱਡਣ ਤੇ ਦਿਲ ਨਹੀਂ ਕਰਦਾ, ਪਰ ਸਾਡਾ ਸਾਡੇ ਇਸ ਪਿੰਡ ਦੇ ਪੁੱਤ ਤੇ ਸਾਡੇ ਛੋਟੇ ਭਰਾ ਤੇ ਇੰਨਾ ਮਾਣ ਹੈ ਸਾਨੂੰ ਕਿ ਅਸੀਂ ਇਹਨਾਂ ਨੂੰ ਉਦਣ ਜ਼ੋਰ ਦੇ ਕੇ ਵੀ ਨਹੀਂ ਕਿਹਾ, ਇੱਕ ਪਿਆਰ ਨਾਲ ਹੀ ਕਿਹਾ ਵੀ ਗੁਰਨਾਮ, ਅਸੀਂ ਡੇਟ ਰੱਖਣ ਲੱਗੇ ਆ, ਅਸੀਂ ਡੇਟ ਰੱਖਣ ਲੱਗੇ ਆ ਵੀ ਅਸੀਂ ਡੇਟ ਕਿਹੜੀ ਰੱਖੀਏ।
ਜੀ।
ਇਹਨਾਂ ਨੇ ਕਿਹਾ ਵੀ ਮੇਰੇ ਤੋਂ ਤੁਸੀਂ ਡੇਟ ਫਿਰ ਪੁੱਛ ਕੇ ਨਾ ਰੱਖੋ, ਜਿਹੜੀ ਡੇਟ ਤੁਸੀਂ ਰੱਖ ਲੋਗੇ ਮੈਨੂੰ ਦੱਸ ਦਿਓ, ਮੈਂ ਉੱਥੇ ਪਹੁੰਚ ਜਾਵਾਂਗਾ। ਅਸੀਂ ਪਿੰਡ ਪਹੁੰਚਣ ਤੇ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਆ। ਇਹਨਾਂ ਦਾ ਪਰਿਵਾਰ ਇਹ ਸਾਨੂੰ ਆ ਸੱਤਵਾਂ ਕਬੱਡੀ ਟੂਰਨਾਮੈਂਟ ਹੈ ਸਾਡੇ ਪਿੰਡ ਦਾ ਤੇ ਬੜਾ ਵੱਡਾ ਸਹਿਯੋਗ ਵੀ ਟੂਰਨਾਮੈਂਟ ਦੇ ਵਿੱਚ ਪਾਉਂਦੇ ਨੇ ਤੇ ਜਿਹੜਾ ਆਪ ਟਾਈਮ ਦੇ ਵਿੱਚੋਂ ਟਾਈਮ ਵੀ ਕੱਢਦੇ ਨੇ। ਤੇ ਦੂਜਾ ਨਾਲ ਹੀ ਸਾਡੇ ਹਲਕਾ ਵਿਧਾਇਕ ਜੀ ਮੇਰੇ ਖੜੇ ਨੇ, ਇਹ ਵੀ ਸਾਲ ਦੇ ਸਾਲ ਸਾਡੇ ਟੂਰਨਾਮੈਂਟ ਤੇ ਜਦੋਂ ਐਮਐਲਏ ਨਹੀਂ ਵੀ ਹੁੰਦੇ ਸੀ ਪਹਿਲੋਂ ਵੀ ਸ਼ਿਰਕਤ ਕਰਦੇ ਸੀ ਤੇ ਆਪਦੇ ਮਾਇਆ ਦੇ ਗੱਫਿਆਂ ਦੇ ਵਿੱਚੋਂ ਗੱਫੇ ਸਾਨੂੰ ਦੇ ਕੇ ਜਾਂਦੇ ਸੀ। ਮੈਂ ਇਹਨਾਂ ਦੋਵਾਂ ਮਹਾਨ ਸ਼ਖਸੀਅਤਾਂ ਦਾ ਪਿੰਡ ਪਹੁੰਚਣ ਤੇ ਮੈਂ ਪਿੰਡ ਦੇ ਸਰਪੰਚ ਹੋਣ ਦੇ ਨਾਤੇ ਤਹਿ ਦਿਲੋਂ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਐਵੇਂ ਹੀ ਅੱਗੇ ਵੀ ਜਿਹੜਾ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਵੀ ਕੱਢ ਕੇ ਸਾਨੂੰ ਦਿੰਦੇ ਰਹਿਣਗੇ ਤੇ ਆਪਦੇ ਜਿਹੜੇ ਮਾਇਆ ਦੇ ਗੱਫੇ ਸਾਨੂੰ ਪਹਿਲੋਂ ਵੀ ਦਿੰਦੇ ਨੇ ਤੇ ਵੱਧ ਚੜ ਕੇ ਅੱਗੇ ਵੀ ਸਾਡੇ ਨਾਲ ਸਹਿਯੋਗ ਐਵੇਂ ਕਰਦੇ ਰਹਿਣਗੇ। ਇੱਕ ਵਾਰ ਤੋਂ ਫਿਰ ਮੈਂ ਇਹਨਾਂ ਦਾ ਪਿੰਡ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਸ਼੍ਰੀ ਜਗਦੀਪ ਕੰਬੋਜ ਗੋਲਡੀ ਜੀ ਐਮਐਲਏ ਸਾਹਿਬ ਦਾ ਤੇ ਸਾਡੇ ਪਿੰਡ ਦੇ ਸੁਪੁੱਤਰ ਗੁਰਨਾਮ ਸਿੰਘ ਭੁੱਲਰ ਦਾ ਇਹਨਾਂ ਦਾ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ।
ਜੀ।